ਕੁਦੀ ਮੈਂ ਅੱਜ ਪਿੰਡ ਭਾਈ ਬਖਤੌਰ ਜਿਹੜਾ ਹਲਕਾ ਮੋਰਚਾ ਉੱਥੇ ਜਾ ਕੇ ਆਇਆ ਹਾਂ ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ ਦੋ ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਮੁਕਾਉ ਹੈ ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ ਹਾਂ ਉਹਨੇ ਫਿਰ ਆਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਮਾਈਕੋਪਾਰ ਪੂਰੇ ਜੋਰਾ ਸ਼ੋਰਾ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ ਕਹਿੰਦਾ ਸਾਡੀ ਕਮੇਟੀ ਨੇ ਜਿਹਦੇ ਵਿੱਚ ਫੌਜੀ ਸਾਹਿਬ ਜਿਨ੍ਹਾਂ ਨੂੰ ਮੈਂ ਮਿਲਣਾ ਹੈ ਇਹ ਵੀ ਤੇ ਨਾਲ ਉਹ ਲੜਕਾ ਵੀ ਉਸ ਕਮੇਟੀ ਵਿੱਚ ਸ਼ਾਮਲ ਹੈ ਲੇਕਿਨ ਉਹ ਬਹੁਤ ਐਕਟਿਵ ਮੈਂਬਰ ਹੈ ਜਿਹੜੇ ਸੁਬੇਦਾਰ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ ਕਹਿੰਦੇ ਅਸੀਂ ਪੁਲਿਸ ਨੂੰ ਅਧਲਾ ਵੀ ਦਿੱਤੀ ਸੀ 2 ਮਹੀਨੇ ਪਹਿਲਾਂ ਲੇਕਿਨ ਪੁਲਿਸ ਨੇ ਕੋਈ ਉੱਤਤਾ ਨਹੀਂ ਕੀਤਾ ਤੇ ਹੋਇਆ ਕੀ ਅਸੀਂ ਨਸ਼ੇ ਦੇ ਖਿਲਾਫ ਲੜਾਈ ਲੱਗਦੇ ਸੀ ਤੇ ਫੌਜੀ ਸਾਹਿਬ ਦੀਆਂ ਘਾਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ ਡੈਮੇਜ ਕਰਤੀਆਂ ਇਹ ਐਸਐਚਓ ਕਹਿੰਦਾ ਉਲਟਾ ਮੈਨੂੰ ਦਬਕੇ ਮਾਰ ਰਿਹਾ ਹੈ ਕਿ ਤੂੰ মিডিਆ ਦੇ ਸਾਹਮਣੇ ਕਿਉਂ ਗਿਆ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਡਰਾ ਰੱਖਿਆ ਪਿੰਡਾਂ ਦੇ ਲੋਕ ਵੀ মিডিਆ ਦੇ ਵਿੱਚ ਕੋਈ ਨਹੀਂ ਜਾਏਗਾ ਅੱਜ ਵੀ ਕਹਿੰਦੇ ਯੂਟਿਊਬਰਾਂ ਦੇ ਖਿਲਾਫ ਡੀਜੀਪੀ ਨੇ ਮੀਟਿੰਗ ਬੁਲਾਈ ਹੈ ਤਾਂ ਜੋ ਨਸ਼ਜੁੱਧ ਨਸ਼ੇ ਵਿਰੋਧ ਦੀ ਪੋਲ ਨਾ ਖੁੱਲ ਸਕੇ ਨਸ਼ਾ ਉਹ ਨਹੀਂ ਹੈ ਉਹਦੋਂ ਵੀ ਵੱਧ ਗਿਆ ਔਰ ਜਿਸ ਪ੍ਰਕਾਰ ਦੇ ਹਾਲਾਤ ਹੈ ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਉਹਦੇ ਤੇ ਪੁਲਿਸ ਕਾਰਵਾਈ ਕਰਦੀ ਹੈ ਮੈਂ ਐਸਐਸਪੀ ਮੈਡਮ ਨਾਲ ਗੱਲ ਕੀਤੀ ਹੈ ਕਿ ਅਸੀਂ ਲਾਈਨ ਆਜਰ ਕਰਤਾ ਐਸਐਚਓ ਐਸਐਚਓ ਨੂੰ ਡਿਸਮਿਸ ਕਰੋ ਲਾਈਨ ਆਜਰ ਦਾ ਕੀ ਮਤਲਬ ਹੈ ਜਿਹੜੇ ਐਸਐਚਓ ਨਸ਼ਾ ਵੇਚ ਰਿਹਾ ਤੇ ਉਹਨਾਂ ਤੇ ਪੜਦਾ ਪਾਰ ਹੈ ਨਾ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਫੌਜੀ ਸਾਹਿਬ ਵਿਚਾਰੇ ਜਿਨ੍ਹਾਂ ਨੇ ਲੱਤਾਂ ਕਬਾਲੀਆਂ ਕਿਉਂਕਿ ਇੱਥੋਂ ਸੁਨੇਹਾ ਜਾਣਾ ਹੈ ਕਿ ਭਾਈ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰੇਗਾ ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਚੋ ਉਹਨਾਂ ਦੇ ਸਖਤ ਕਾਰਵਾਈ ਹੋਵੇ ਬੰਦਾ ਇੱਕ ਫੜਿਆ ਨਹੀਂ ਇਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਦੇਵੇ ਸਰਕਾਰ ਤੇ ਸਰਕਾਰ ਤੇ ਐਸਐਸਪੀ ਆਕੇ ਇੱਥੇ ਮਾਫੀ ਮੰਗਣ ਜੋ ਹੋਇਆ ਪਿੰਡ ਵਿੱਚ ਜਾ ਕੇ ਪਿੰਡੀ ਦੀ ਸਤ ਵਿੱਚ ਜਾ ਕੇ ਮਾਫੀ ਮੰਗਣ ਆਜੂ ਮੈਂ ਫੌਜੀ ਸਾਹਿਬ ਦਾ ਪਤਾ ਲੈਣ ਆਇਆ ਹਾਂ ਔਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਜੋ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਦੱਸਾਂਗੇ ਇਹ ਲੜਾਈ ਅਸੀਂ ਲੜਾਂਗੇ ਪੰਜਾਬ ਦੇ ਵਿੱਚ ਨਸ਼ਾ ਮੈਂ ਕਹਿੰਦਾ ਇਹ ਪਾਦਰ ਨਹੀਂ ਹੋਇਆ ਨਾ ਇਹ ਹੋ ਸਕਦਾ ਮੈਂ ਅਜੇ ਗੋਨੀਆਣੇ ਨਹੀਂ ਜਾਣਾ ਜਿੱਥੇ ਕਰੰਟ ਲਾ ਲਾ ਕੇ ਬੰਦੇ ਨੂੰ ਮਾਰਤਾ ਇਹਨਾਂ ਦੀ ਪੁਲਿਸ ਨੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਮੈਂ ਉੱਥੇ ਵੀ ਜਾਣਾ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਨੇ ਪੁਲਿਸ ਸਟੇਟ ਬਣ ਗਈ ਹੈ ਮੈਂ ਇਸੇ ਕਰਕੇ ਕਹਿ ਰਿਹਾ ਪੁਲਿਸ ਸਟੇਟ ਬਣ ਗਈ ਹੈ ਮੈਂ ਇਹ ਕਹਿ ਰਿਹਾ ਕਿ ਅਗਰ ਸਰਕਾਰ ਆਉਂਦੀ ਹੈ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ ਕਾਨੂੰਨ ਦੇ ਅੰਦਰ ਇਹਨਾਂ ਦੀਆਂ ਜਿਹੜੀਆਂ ਤਾਕਤਾਂ ਘਟਾਉਣ ਦੀ ਲੋੜ ਹੈ ਔਰ ਜਿਹੜੇ ਝੂਟੇ ਪੁਲਿਸ ਵਾਲੇ ਆ ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਕਰਦੇ ਹੈ ਕਮਿਸ਼ਨ ਬਿਠਾ ਕੇ ਉਹ ਝੂਠੇ ਪਰਚੇ ਕੈਨਸਲ ਕਰਕੇ ਉਲਟਾ ਉਸੇ ਪੁਲਿਸ ਆਲੇ ਤੇ ਪਰਚਾ ਦਰਜ ਕਰਨਾ ਹੈ ਜਿਨੇ ਉਹਨਾਂ ਦੇ ਖਿਲਾਫ ਨਜਾਇਜ਼ ਪਰਚਾ ਕੀਤਾ 7-7 ਮਹੀਨੇ ਸਾਲ-ਸਾਲ ਲੋਕ ਜੇਲ੍ਹ ਲਾਇਆਉਂਦੇ ਬੁੜਕੇ ਜੱਜ ਬਰੀ ਕਰ ਦਿੰਦਾ ਜੇ ਮਕਦਮਾ ਝੂਠਾ ਹੋਇਆ ਜੱਜ ਨੇ ਬਰੀ ਕਰਤਾ ਤਾਂ ਪੁਲਿਸ ਮਕਦਮਾ ਉਹ ਜਿਹੜਾ ਮਕਦਮਾ ਹੈ ਉਸ ਪੁਲਿਸ ਮੁਲਾਜ਼ਮ ਤੇ ਦਰਜ ਹੋ ਜਾਣਾ ਚਾਹੀਦਾ ਤਾਂ ਜੋ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ ਏ ਪੁਲਿਸ ਰਿਫਾਰਮਸ ਸਰਕਾਰੋਂ ਤੇ ਲੈ ਕੇ ਆਵਾਂਗੇ ਤਾਂ ਜੋ ਜਿਹੜੀ ਪੁਲਿਸ ਸਟੇਟ ਬਣਦੀ ਜਾਂਦੀ ਹੈ ਇਹ ਅੱਜ ਸਾਡਾ ਪੰਜਾਬ ਪੁਲਿਸ ਸਟੇਟ ਬਣ ਗਿਆ ਹੈ ਵਰਦੀ ਧਾਰੀ ਦਾ ਖੌਫ ਹਰ ਵਿਅਕਤੀ ਨੂੰ ਹੈ ਉਹ ਡਰ ਰਹੇ ਨੇ ਉਹ ਗੁੰਡੇ ਹੈ ਜਿਹੜੇ ਦਿੱਲੀ ਆਲੇ ਸਾਫਤਾ ਮੰਤਰੀ ਜੈਨ ਦਾ ਪੀਐਸੀ ਸਾਲਿਨੀ ਮਿਤਰਾ ਉਹ ਨੂੰ ਹੁਣ ਸੇਤ ਮੰਤਰੀ ਆ ਉਹ ਐਸਟੀ ਲਾਇਆ ਦੇਖੋ ਗੱਲ ਇਹ ਆ ਗੱਲ ਇਹ ਆ ਭਾਈ ਪੰਜਾਬ ਨੇ ਅਸੀਂ ਤਾਂ ਕਹਿੰਦਾ ਚੰਗੀ ਗੱਲ ਹੈ ਲਾਲੋ ਜੀ ਨੇ ਲਾਉਣ ਪੰਜਾਬ ਇਹ برداشت ਨਹੀਂ ਕਰਦਾ ਕਿ ਪੰਜਾਬ ਦੇ ਹੱਕਾਂ ਤੇ ਕੋਈ ਬਾਹਰਲਾ ਬੰਦਾ ਡਾਕਾ ਮਾਰੇ ਅਸੀਂ ਦਿੱਲੀ ਵਾਲੇ ਕੋਈ ਸਾਡੇ ਦੁਸ਼ਮਣ ਨਹੀਂ ਹੈ ਦਿੱਲੀ ਵਾਲੇ ਇਨਚਾਰਜ ਸਭੇ ਵੀ ਲੱਗਦੇ ਹੈ ਪਰ ਇਹ ਨਹੀਂ ਹੈ ਕਿ ਵੀ ਸੇਤ ਮੰਤਰੀ ਦਾ ਸਾਡੇ ਪੁੱਡਾ ਮਨਿਸਟਰ ਦਾ ਇਹ ਜਾ ਉਹਨੂੰ ਹੋਰ ਚਲਾਉਣਗੇ ਜਾਂ ਕੋਈ ਸਾਡਾ ਬਾਹਰੋਂ ਆ ਕੇ ਚੇਅਰਮੈਨ ਬਣੇਗਾ ਉਹ ਬਣੇਗਾ ਪੰਜਾਬ ਦਾ ਮੂਲ ਅਧਿਕਾਰੀ ਪੰਜਾਬ ਦਾ ਜਿਹੜਾ ਨਾਗਰਿਕ ਡੋਮਿਸਾਈਲ ਹੋਏਗਾ ਲੇਕਿਨ ਇਹਨਾਂ ਨੇ ਤਾਂ ਹੱਦਾ ਮਕਾਤੀਆਂ ਮੈਂ ਕਹਿੰਦਾ ਡੇਢ ਸਾਲ ਰਹਿ ਗਿਆ ਇਹਨਾਂ ਨੂੰ ਤਾਂ ਉਹ ਐ ਵੀ ਉਹ ਡੇਢ ਸਾਲ ਰਹਿ ਗਿਆ ਆਪੋ ਤਾਬੀ ਪੈ ਗਈ ਇਹ ਇਹਨਾਂ ਨੂੰ ਚਾਣਣਾ ਵੀ ਸਾਡੇ ਨਾਲ ਕੀ ਹੋਣਾ ਜਨਤਾ ਨੇ ਪੰਜਾਬ ਦੀ ਨੇ ਕੀ ਕਰਨਾ ਬਟਨਸੋ ਇਸ ਕਰਕੇ ਇਹੋ ਜਿਹਾ ਹਰਕਤਾ ਕਰਦੇ ਬਟਿੰਗ ਸਾਹਿਬ ਜਿਹੜਾ ਜਾਕੜ ਦਾ ਬਿਆਨ ਆਇਆ ਹੈ ਵੀ ਆਪਣੀ ਔਕਾਤ ਤੇ ਰਹਿ ਕੇ ਗੱਲ ਕਰਨੀ ਚਾਹੀਦੀ ਹੈ ਕਿਨੂੰ ਬਿਆਨ ਦੇ ਰਿਹਾ ਕੋਈ ਨਹੀਂ ਕਹਿ ਰਿਹਾ ਉਕਾਤ ਕਿਰੀ ਕਿਉਂ ਕੋਣ ਹੈ ਉਹ ਕਹਿੰਦੇ ਨੇ ਕਿ ਜਿਹੜਾ ਵਿਰਾਂਤਵਾ ਦੇ ਵਿੱਚ ਸੀਐਮ ਸਾਹਿਬ ਜਦੋਂ ਗੱਲ ਕਰਦੇ ਨੇ ਕਿ ਅੱਖਾਂ ਦੇ ਵਿੱਚ ਅੱਖਾ ਪਾ ਕੇ ਗੱਲ ਕਰੋ ਤੇ ਉਹਦੇ 'ਤੇ ਉਹ ਅੱਖਾਂ ਨਹੀਂ ਯਾਰ ਮੈਂ ਮੈਂ ਦੇਖੋ ਮੈਂ ਉਹਨਾਂ ਦਾ ਸਤਿਕਾਰ ਕਰਦਾ ਸੀ ਪਰ ਜਿਹੜੀ ਔਕਾਤ ਉਹ ਕੂਟ ਦੀ ਗੱਲ ਹੈ ਇਹੋ ਜੀ ਔਕਾਤ ਰਾਜੇ ਵਿਰਿੰਗਰੇ ਬਥੇਰੇ ਆ ਦੀ ਵੇਖੀ ਐ ਤੇ ਵਿਖਾਈ ਐ ਹਰ ਵਿਅਕਤੀ ਨੂੰ ਬੋਲਣ ਤੋਂ ਪਹਿਲਾਂ ਆਪਣੀ ਔਕਾਤ ਵਿਖਣੀ ਚਾਹੀਦੀ ਹੈ ਮੈਂ ਸ਼ਬਦਾਂ ਦੀ ਜੰਗ ਦੇ ਵਿੱਚ ਬਿਲਕੁਲ ਨਹੀਂ ਪੈਣਾ ਚਾਹੀਦਾ ਪਰ ਬਤਮੀਜ਼ੀ ਬਤਮੀਜ਼ੀ ਦੀ ਹੱਦ ਹੁੰਦੀ ਹੈ ਜੇ ਕੋਈ ਵਿਅਕਤੀ ਕਿਸੇ ਨੂੰ ਕਹੂਗਾ ਇਹ ਨਕਲੀ ਪੱਗ ਹੈ ਇਹ ਅੱਖ ਚ ਅੱਖ ਚੱਕ પા ਕੇ ਜਦੋਂ ਵੇਖਣਾ ਹੋਇਆ ਜਿੱਥੇ ਵੇਖਣਾ ਹੋਇਆ ਮੈਂ ਕਿਸੇ ਦੇ ਵੀ ਵੇਖ ਸਕਦਾ ਮੈਂ ਰੱਬ ਤੋਂ ਕੇਵਲ ਡਰਦਾ ਪਰ ਮੈਨੂੰ ਲੱਗਦਾ ਇਹ ਬਖਲਾਤ ਹੈ ਇਹੋ ਜਿਹੜੇ ਅੱਜ ਘਰ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਨਿਗਲ ਗਏ ਹੁਣ ਇਹ ਬੀਜੇਪੀ ਨੂੰ ਨਿਗਲ ਰਹੇ ਐ ਅੰਦਰੋਂ ਰਲੇ ਰਹੇ ਪਹਿਲਾਂ ਇਹ ਬੀਜੇਪੀ ਦਾ ਬੀਜੇਪੀ ਨਾਲ ਰਲੇ ਸੀ ਤੇ ਹੁਣੇ ਕਈ ਹੋਰ ਲੋਕਾਂ ਨਾਲ ਰਲੇ ਇਹਨਾਂ ਦਾ ਮਕਸਦ ਇਹ ਜਿਹੜੀ ਥਾਲੀ 'ਚ ਖਾਣਾ ਉਸੇ ਥਾਲੀ 'ਚ ਛੇਡ ਕਰਨਾ ਰਾਜੀ ਮੈਂ ਜਾ ਰਹੇ ਆ ਨੰਨੂ ਸਾਦੇ ਘਰ ਜਾ ਰਿਹਾ ਨੰਨੂ ਸਾਦੇ ਘਰ ਜਾ ਆ ਬਿਲਕੁਲ ਜੇ ਨਿਆ ਨਾ ਮਿਲਿਆ ਜੇ ਉਹ ਐਸ ਐਚਓ ਡੈਸਮਸ ਨੇ ਕਿਤੇ ਸਜਾ ਨਹੀਂ ਦਿੱਤੀ ਸਲਾਖਾ ਪਿੱਛੇ ਨਹੀਂ ਦਿੱਤੇ ਤਾਂ ਅਸੀਂ ਵੀਰਤ ਪਰਿਵਾਰ ਦੇ ਨਾਲ ਹਰ ਸੰਭਵ ਲੜਾਈ ਲੜਾਂਗੇ। ਡਾਕਟਰ ਸਰ ਬ੍ਰਿੰਦਰ ਜੀ ਜਾਕਰ ਦੀ ਗੱਲ ਕਰਨੀ ਹੈ ਕਾਂਗਰਸ ਦੇ ਲੈ ਰਹੇ ਕਿ ਇਹੋ ਜੇ ਮਹਿਸ਼ਬੰਦੇ ਦੀ ਕਿਉਂ ਗੱਲ ਕਰ ਰਹੇ ਆ?